ਪਤਾ ਕਿ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਹੋਏ ਤੇ ਉਹਦੇ ਵਿੱਚ ਕਾਫੀ ਸੰਪਰਦਾਵਾਂ, NGO, ਸਮਾਜ ਸੇਵੀਆਂ ਨੇ ਜਿਹੜਾ ਹਰ ਤਰ੍ਹਾਂ ਦੀ ਮਦਦ, ਦਵਾਈਆਂ ਤੋਂ ਲੈ ਕੇ ਹਰਾ ਚਾਰਾ, ਤੂੜੀ, ਲੋੜ ਅਨੁਸਾਰ ਸਮਾਨ ਜੋ ਵੀ ਹੈ, ਉਹ ਸੇਵਾਵਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸੰਪਰਦਾਵਾਂ ਵੱਲੋਂ ਚੱਲ ਰਹੀਆਂ ਹੈ। ਉਹਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਤੋਂ, ਖਾਲਸੇ ਦੀ ਜਨਮ ਭੂਮੀ ਤੋਂ ਸੰਤ ਮਹਾਂਪੁਰਸ਼, ਜਿਨ੍ਹਾਂ ਦੀ ਮੈਂ ਅੱਜ ਗੱਲ ਕਰਨ ਲੱਗਿਆ ਤੁਹਾਡੇ ਨਾਲ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਜਿੱਥੇ ਮਹਾਰਾਜ ਦਸਵੇਂ ਪਾਤਸ਼ਾਹ ਜੀ ਦੇ ਕਿਲ੍ਹਿਆਂ ਦੀ ਦੇਖ ਰੇਖ ਕੀਤੀ ਹੈ, ਉਹਨਾਂ ਦੀ ਸਾਂਭ ਸੰਭਾਲ ਕੀਤੀ ਹੈ, ਜਾਂ ਉਹਨਾਂ ਦੇ ਦਰ ਨੂੰ ਜਾਣ ਵਾਲੇ ਰਸਤਿਆਂ ਦੀ ਨੁਹਾਰ ਬਦਲੀ ਹੈ, ਜਾਂ ਕਹਿ ਲਈਏ ਬੰਗਿਆਂ ਅਨੰਦਪੁਰ ਸਾਹਿਬ ਗੜ੍ਹਸ਼ੰਕਰ ਹਾਈਵੇ ਦਾ ਜਿਹੜਾ ਸਿੰਘਪੁਰ ਤੋਂ ਲੈ ਕੇ ਕਾਹਨਪੁਰ ਖੂਹੀ ਤੱਕ ਜੋ ਡੇਂਜਰ ਏਰੀਆ ਤਾ, ਸੇਵਾ ਸੰਪਰਦਾਵਾਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਮਹਾਂਪੁਰਸ਼, ਜਿਨ੍ਹਾਂ ਨੂੰ ਇਲਾਕੇ ਦੇ ਵਿੱਚ ਪੁਲਾਂ ਵਾਲੇ ਬਾਬਾ ਜੀ ਵੀ ਕਿਹਾ ਜਾਂਦਾ ਸੀ, ਬਾਬਾ ਲਾਭ ਸਿੰਘ ਜੀ। ਤੇ ਮੁਖੀ ਜਿਹੜੇ ਸਭ ਤੋਂ ਪਹਿਲਾਂ ਬਾਬਾ ਸੇਵਾ ਸਿੰਘ ਜੀ, ਜਿਨ੍ਹਾਂ ਨੇ ਬਿਲਡਿੰਗਾਂ ਦੀ ਸੇਵਾ, ਕਾਲਜਾਂ ਦੀ, ਸਕੂਲਾਂ ਦੀ, ਇਮਾਰਤਾਂ ਦੀ, ਲੰਗਰਾਂ ਦੀ ਸੇਵਾ, ਜਿੱਥੇ ਕਿ ਸੰਪਰਦਾਵਾ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਨੇ ਗਰੀਬ ਪਰਿਵਾਰ ਲੜਕੀਆਂ ਦੀ ਆਨੰਦ ਕਾਰਜ, ਉਸ ਦੇ ਨਾਲ ਦੀ ਨਾਲ ਪੰਜਾਬ ਵਿੱਚ ਜਿਹੜੇ ਹੜ੍ਹ ਚੱਲ ਰਹੇ ਹੈ, ਉਹ ਦੁੱਖ ਦੀ ਘੜੀ ਦੇ ਵਿੱਚ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਸੇਵਾਵਾਂ ਨਿਭਾ ਰਹੇ ਹੈ। ਭਾਵੇਂ ਗੱਲ ਕਰੀਏ ਅੰਮ੍ਰਿਤਸਰ ਏਰੀਏ ਦੀ, ਭਾਵੇਂ ਗੱਲ ਕਰੀਏ ਨਵਾਂ ਸ਼ਹਿਰ ਦੀ, ਭਾਵੇਂ ਗੱਲ ਕਰੀਏ ਸ਼੍ਰੀ ਅਨੰਦਪੁਰ ਸਾਹਿਬ ਦੀ, ਜਿੱਥੇ ਵੀ ਲੋੜ ਪਈ ਹੈ ਜਾਂ ਜਿੱਥੇ ਵੀ ਸੰਗਤਾਂ ਨੇ ਯਾਦ ਕੀਤਾ ਤੇ ਬਾਬਾ ਸਤਨਾਮ ਸਿੰਘ ਜੀ ਦੇ ਇੱਕ ਬੋਲ ਦੇ ਨਾਲ ਹਜ਼ਾਰਾਂ ਨੌਜਵਾਨ ਜਿਹੜੇ ਅੱਗੇ ਆਏ ਹੈ। ਜਾਂ ਫਿਰ ਨੂਰਪੁਰ ਬੇਦੀ ਦੀ ਆਪਾਂ ਗੱਲ ਕਰਦੇ ਹਾਂ, ਜਿੱਥੇ ਕਿ ਇੱਕ ਬੋਲ ਤੇ ਮਹਾਂਪੁਰਸ਼ਾਂ ਦਿਆਂ ਤੇ ਬਾਬਾ ਸਤਨਾਮ ਸਿੰਘ ਜੀ ਦਿਆਂ ਤੇ ਨੂਰਪੁਰ ਬੇਦੀ ਦੇ ਸਾਡੇ ਜਿਹੜੇ ਨੌਜਵਾਨ ਹੈ, ਉਹਨਾਂ ਨੇ ਬੋਰੀਆਂ ਭਰਨ ਦੀ ਸੇਵਾ ਕੀਤੀ, ਕਿਉਂਕਿ ਮਹਾਂਪੁਰਸ਼ਾਂ ਨੇ ਸੰਗਤ ਨੂੰ ਬੇਨਤੀ ਕੀਤੀ ਤੀ ਕਿ ਅੱਜ ਲੋੜ ਹੈ ਸਤਲੁਜ ਦੇ ਬੰਨ੍ਹ ਬਚਾਉਣ ਦੀ, ਅੱਜ ਲੋੜ ਹੈ ਜਿਹੜੇ ਨਹਿਰਾਂ ਦੇ ਬੰਨ੍ਹ ਬਚਾਉਣ ਦੀ, ਤਾਂ ਜੋ ਕਿਤੇ ਕੋਈ ਨੁਕਸਾਨ ਨਾ ਹੋ ਸਕੇ। ਸੋ ਉਹਦੇ ਵਿੱਚ ਜਿੱਥੇ ਕੀਰਤਪੁਰ ਸਾਹਿਬ ਨਹਿਰਾਂ ਨੂੰ ਬੋਰੀਆਂ ਗਈਆਂ, ਨੂਰਪੁਰ ਬੇਦੀ ਦੇ ਨੌਜਵਾਨਾਂ ਦਾ ਬਹੁਤ ਵੱਡਾ ਉੱਦਮ ਉਪਰਾਲਾ ਸੀ।
ਉਸ ਦੇ ਨਾਲ ਪਾਵਨ ਪਵਿੱਤਰ ਸਥਾਨ ਬਾਬਾ ਗੁਰਦਿੱਤਾ ਜੀ, ਸਾਈਂ ਬੁੱਢਣ ਸ਼ਾਹ ਜੀ, ਉਸ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ SYL, ਉਸ ਤੋਂ ਬਾਅਦ ਰਾਜਸਥਾਨ ਵਾਲੀ ਨਹਿਰ, ਉਸ ਤੋਂ ਬਾਅਦ ਨਵਾਂ ਸ਼ਹਿਰ ਮਹਿਲ ਕਲਾਂ ਗਰਗ ਪਿੰਡ ਔੜ ਦੇ ਲਾਗੇ, ਜਿੱਥੇ ਕਿ ਅੱਜ ਵੀ ਬੜੇ ਬੜੇ ਭਾਰੀ ਪੱਥਰ ਵੀ ਨੌਜਵਾਨ ਲੈ ਕੇ ਜਾ ਰਹੇ ਹੈ ਤੇ ਬੋਰੀਆਂ ਵੀ ਲੈ ਕੇ ਜਾ ਰਹੇ ਹੈ ਤੇ ਉੱਥੇ ਮਸ਼ੀਨਾਂ ਵੀ ਮਹਾਂਪੁਰਸ਼ਾਂ ਨੇ ਲਾਈਆਂ ਹੋਈਆਂ ਤੇ ਉੱਥੇ ਟਿੱਪਰ ਵੀ ਦਿਨ ਰਾਤ ਕੰਮ ਕਰ ਰਹੇ ਹੈ ਤੇ ਉਹ ਜਿਹੜਾ ਬੰਨ ਹੈ, ਹਜ਼ਾਰਾਂ ਹੀ ਏਕੜ ਜਿਹੜੀ ਜ਼ਮੀਨ ਹੈ ਕਿਸਾਨਾਂ ਦੀ, ਉਹ ਬਚਾਈ ਹੈ। ਸੰਪਰਦਾਵਾਂ ਕਾਰ ਸੇਵਾ ਕਿਲਾ ਆਨੰਦਗੜ੍ਹ, ਬਾਬਾ ਸਤਨਾਮ ਸਿੰਘ ਜੀ ਤੇ ਬਾਬਾ ਸੁੱਚਾ ਸਿੰਘ ਜੀ। ਵੱਖ-ਵੱਖ ਜਿਹੜੀਆਂ ਸੇਵਾਵਾਂ ਜਿਹੜੀਆਂ, ਜਿਸ ਤਰ੍ਹਾਂ ਰੋਡ ਦੀ ਸੇਵਾ ਚੱਲ ਰਹੀ ਹੈ, ਬੂਟੇ ਲਾਉਣ ਦੀ ਸੇਵਾ, ਜੋ ਕਿ ਹੁਣ ਤੱਕ 20,000 ਬੂਟਾ ਜਿਹੜਾ ਪੋਜੇਵਾਲ ਤੋਂ ਲੈ ਕੇ ਕਾਹਨਪੁਰ ਖੂਹੀ ਤੱਕ ਲੱਗ ਰਿਹਾ ਹੈ ਤੇ ਉਹਦੇ ਵਿੱਚ ਸੈਂਟਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜਿਹੜੇ ਫੁੱਲਾਂ ਦੇ ਮਹਿਕਣੇ ਵਾਲੇ ਤਰ੍ਹਾਂ ਤਰ੍ਹਾਂ ਦੇ ਵਧੀਆ ਵਧੀਆ ਫੁੱਲਾਂ ਦੇ ਬੂਟੇ ਜਿਹੜੇ ਉਹ ਵੀ ਲਾਏ ਜਾ ਰਹੇ ਕਾਰ ਸੇਵਾ ਕਿਲਾ ਆਨੰਦਗੜ੍ਹ ਵੱਲੋਂ। ਸੋ ਬਾਬਾ ਸਤਨਾਮ ਸਿੰਘ ਜੀ ਦਿਨ ਰਾਤ ਇੱਕ ਕੀਤਾ ਹੋਇਆ ਹੈ ਤੇ ਕੱਲ੍ਹ ਵੀ ਮੈਂ ਵੀਡੀਓ ਦੇਖੀ ਬਾਬਾ ਸਤਨਾਮ ਸਿੰਘ ਦੀ ਤੇ ਗੱਲਬਾਤ ਵੀ ਫੋਨ ਤੇ ਹੁੰਦੀ ਰਹਿੰਦੀ ਹੈ ਕਿ ਵੱਧ ਚੜ੍ਹ ਕੇ ਨੌਜਵਾਨ ਅੱਗੇ ਆਓ। ਔੜ ਨਵਾਂ ਸ਼ਹਿਰ, ਬਾਬਾ ਸਤਨਾਮ ਸਿੰਘ ਜੀ, ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ। ਵੱਧ ਤੋਂ ਵੱਧ ਟਰੈਲੀਆਂ ਥੈਲੇ ਭਰ ਕੇ ਜਾਂ ਬੜੇ ਬੜੇ ਜਿਹੜੇ ਪੱਥਰ ਹੈ ਉਹਨਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਤੁਹਾਡਾ ਆਪਣਾ HARPAL SINGH PALLI। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਚੈਨਲ ਹਜੇ ਤੱਕ ਨਹੀਂ ਸਬਸਕ੍ਰਾਈਬਰ ਕੀਤਾ, ਸਬਸਕ੍ਰਾਈਬਰ ਕਰ ਦਿਓ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।